ਇਸ ਵੇਲੇ ਦੀ ਖਬਰ ਤੁਹਾਨੂੰ ਜ਼ੀਰਕਪੁਰ ਦਿਖਾ ਰਿਹਾ। ਜ਼ੀਰਕਪੁਰ ਦੇ ਫਲਾਈਓਵਰ ਦੇ ਉੱਪਰ ਇੱਕ ਚਲਦੀ ਕਾਰ ਨੂੰ ਅਚਾਨਕ ਅੱਗ ਲੱਗ ਗਈ। ਦੱਸਿਆ ਜਾ ਰਿਹਾ ਕਿ ਇਸ ਕਾਰ ਦੇ ਵਿੱਚ ਤਿੰਨ ਵਿਅਕਤੀ ਸਵਾਰ ਸੀ, ਜਿਨ੍ਹਾਂ ਨੇ ਬੜੀ ਮੁਸ਼ਕਲ ਦੇ ਨਾਲ ਆਪਣੀ ਜਾਨ ਬਚਾਈ ਹੈ। ਇਹ Nano ਕਾਰ ਹੈ, Nano ਕਾਰ ਨੂੰ ਅੱਗ ਲੱਗੀ ਹੈ। ਦੱਸਿਆ ਜਾ ਰਿਹਾ ਕਿ ਭਾਂਬੜ ਮਚੇ ਨੇ, ਜਿਸ ਤੋਂ ਬਾਅਦ ਜਾ ਕੇ ਪੂਰੀ ਕਾਰ ਸੜ ਕੇ ਸਵਾਹ ਹੋ ਗਈ। ਇਸ ਮੌਕੇ ਰਾਹਗੀਰਾਂ ਵੱਲੋਂ ਪੁਲਿਸ ਅਧਿਕਾਰੀਆਂ ਨੂੰ ਸੂਚਿਤ ਕੀਤਾ ਗਿਆ। ਉਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਨੇ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਬੁਲਾਇਆ। ਮੌਕੇ ਤੇ ਫਾਇਰ ਬ੍ਰਿਗੇਡ ਵਾਲਿਆਂ ਨੇ ਇਸ ਅੱਗ ਦੇ ਉੱਤੇ ਕਾਬੂ ਪਾਇਆ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਵੇਂ ਪੂਰੀ ਕਾਰ ਜਿਹੜੀ Nano ਸੜ ਕੇ ਸਵਾਹ ਹੋ ਗਈ। ਦੱਸ ਦਿੰਦੇ, ਅੱਜ ਕੱਲ੍ਹ ਜਿਸ ਤਰੀਕੇ ਨਾਲ ਗਰਮੀ ਦੇ ਮਹੀਨੇ ਚੱਲ ਰਹੇ ਨੇ, ਕਈ ਲੋਕ ਕਾਰਾਂ ਦੇ ਵਿੱਚ ਲੰਬਾ ਸਫ਼ਰ ਕਰ ਬੈਠਦੇ ਨੇ, ਜਿਸ ਤੋਂ ਬਾਅਦ ਜਾ ਕੇ ਅੱਗ ਲੱਗਣ ਦੀ ਜਦੋਂ ਘਟਨਾਵਾਂ ਹੁੰਦੀਆਂ ਨੇ। ਜਾਂ ਫਿਰ ਕਈ ਵਾਰ ਅਸੀਂ ਵੀ ਕਾਰ ਮਕੈਨਿਕਾਂ ਦੇ ਨਾਲ ਗੱਲਬਾਤ ਕੀਤੀ ਸੀ, ਉਹਨਾਂ ਵੱਲੋਂ ਦੱਸਿਆ ਗਿਆ ਕਿ ਜੋ ਕਾਰ ਦੇ ਵਿੱਚ ਕਈ ਵਾਰ ਕਈ ਲੋਕ ਅਲੱਗ ਤੋਂ ਅਸੈਸਰੀ ਲਵਾ ਲੈਂਦੇ ਨੇ, ਜਿਵੇਂ ਕਿ ਕਈ ਅਲੱਗ ਤੋਂ ਵਾਇਰ ਪੈਂਦੀ ਹੈ, ਵਾਇਰ ਗਰਮ ਹੋ ਜਾਂਦੀ ਹੈ, ਜਿਸ ਤੋਂ ਬਾਅਦ ਜਾ ਕੇ ਅੱਗ ਲੱਗਣ ਦੀ ਘਟਨਾਵਾਂ ਜ਼ਿਆਦਾਤਰ ਵੱਧਦੀਆਂ ਨੇ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ ਕਿ Nano ਕਾਰ ਦੇ ਵਿੱਚ ਤਿੰਨ ਵਿਅਕਤੀ ਸਵਾਰ ਸੀ, ਜਿਸ ਤੋਂ ਬਾਅਦ ਜਾ ਕੇ ਬੜੀ ਮੁਸ਼ਕਲ ਦੇ ਨਾਲ ਉਹਨਾਂ ਨੇ ਖਿੜਕੀਆਂ ਜਿਹੜੀਆਂ ਕਾਰ ਦੀਆਂ ਖੋਲ੍ਹ ਕੇ ਵਿੱਚੋਂ ਆਪਣੀ ਜਾਨ ਬਚਾਈ ਹੈ। ਚਲਦੀ ਚਲਦੀ ਕਾਰ ਨੂੰ ਅੱਗ ਲੱਗ ਗਈ। ਦੱਸਿਆ ਜਾ ਰਿਹਾ ਕਿ ਜੋ ਸਵਾਰ ਵਿਅਕਤੀ ਸੀ ਤਾਂ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਨਜ਼ਦੀਕ ਦੇ ਲੋਕਾਂ ਨੂੰ ਕਿ ਜਦੋਂ ਅ, ਕਾਰ ਦੇ ਵਿੱਚੋਂ ਧੂੰਆਂ ਨਿਕਲਣਾ ਸ਼ੁਰੂ ਹੋਇਆ ਤਾਂ ਉਹਨਾਂ ਨੂੰ ਸ਼ੱਕ ਹੋਈ ਕਿ ਕਿਤੇ ਨਾ ਕਿਤੇ ਅ, ਕਾਰ ਦੇ ਵਿੱਚ ਅੱਗ ਲੱਗ ਗਈ, ਜਿਸ ਤੋਂ ਬਾਅਦ Nano ਕਾਰ ਉਹਨਾਂ ਨੇ ਜਦੋਂ ਸਾਈਡ ਦੇ ਉੱਤੇ ਰੋਕੀ ਤਾਂ ਦੇਖੋ ਕਿਵੇਂ ਭਾਂਬੜ ਮਚ ਰਹੇ ਨੇ ਕਾਰ ਦੇ। ਰਾਹਗੀਰਾਂ ਵੱਲੋਂ ਵੀ ਵੀਡੀਓ ਬਣਾਈ ਗਈ। ਇਸ ਮੌਕੇ ਕਾਫੀ ਲੋਕਾਂ ਦੀ, ਦੇਖਣ ਵਾਲਿਆਂ ਦੀ ਭੀੜ ਲੱਗ ਗਈ ਸੀ। ਦੱਸ ਦਿੰਦੇ ਹਾਂ ਕਿ ਜਿਸ ਤਰੀਕੇ ਨਾਲ ਅੱਗ ਦੇ ਭਾਂਬੜ ਮਚੇ ਨੇ, ਉਸ ਤੋਂ ਬਾਅਦ ਕਈ ਲੋਕਾਂ ਨੂੰ ਇਹ ਵੀ ਹੁੰਦਾ ਕਿ ਸਾਡੀ ਕਾਰ ਨਾਲ ਵੀ ਇਸ ਤਰੀਕੇ ਦੀ ਘਟਨਾ ਨਾ ਵਾਪਰ ਜਾਵੇ। ਜ਼ਰੂਰ ਆ ਲੋਕਾਂ ਨੂੰ ਵੀ ਧਿਆਨ ਰੱਖਣਾ ਚਾਹੀਦਾ ਆਪਣੇ ਕਾਰ ਵਹੀਕਲਾਂ ਦਾ, ਕਿਉਂਕਿ ਸਮੇਂ-ਸਮੇਂ ਸਿਰ ਕਾਰ ਮਕੈਨਿਕਾਂ ਨੂੰ ਜ਼ਰੂਰ ਆਪਣੇ ਵਹੀਕਲ ਦਿਖਾ ਲੈਣੇ ਚਾਹੀਦੇ ਨੇ, ਜਿਸ ਤੋਂ ਬਾਅਦ ਜਾ ਕੇ ਇਸ ਤਰੀਕੇ ਦੀ ਘਟਨਾਵਾਂ ਨਾ ਵਾਪਰਨ। ਤੇ ਆਪਣੀ ਕਾਰਾਂ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਅਲੱਗ ਤੋਂ ਕੋਈ ਅਸੈਸਰੀ ਜਿਸ ਤਰੀਕੇ ਨਾਲ ਲਗਵਾਈ ਹੁੰਦੀ ਹੈ, ਤਾਰਾਂ ਵਾਇਰ ਪਵਾਈ ਹੁੰਦੀ ਹੈ, ਤਾਂ ਵਾਇਰਾਂ ਗਰਮ ਹੋ ਜਾਂਦੀਆਂ ਨੇ, ਜਾਂ ਫਿਰ ਕਈਆਂ ਨੇ ਬੂਫਰ ਲਗਾਏ ਹੁੰਦੇ ਨੇ, ਉਹ ਵੀ ਜਿਹੜਾ ਅੱਗ ਲੱਗਣ ਦਾ ਕਾਰਨ ਬਣਦੇ ਨੇ। ਜਾਂ ਫਿਰ ਹੋਰ ਵੀ ਜਿਸ ਤਰੀਕੇ ਨਾਲ ਇੰਜਣ ਦੇ ਵਿੱਚ ਕੋਈ ਲੱਗਦਾ ਕਿ ਇਸ ਤਰੀਕੇ ਦੀ ਵਾਇਰ ਕਰੈਕ ਹੋ ਚੁੱਕੀ ਹੈ, ਜਾਂ ਫਿਰ ਉਸ ਦੇ ਕਾਰਨ ਵੀ ਅੱਗ ਲੱਗ ਜਾਂਦੀ ਹੈ। ਤਾਂ ਮੌਕੇ ਤੁਸੀਂ ਦੇਖੋ ਕਿ ਅਧਿਕਾਰੀ ਪਹੁੰਚ ਗਏ ਸੀ। ਬੜੀ ਮੁਸ਼ਕਲ ਦੇ ਨਾਲ ਅ, ਜਿਹੜੀ ਜਾਨ ਅ, ਤਿੰਨ ਸਵਾਰ ਜਿਹੜੇ ਵਿਅਕਤੀ ਸੀ ਉਹਨਾਂ ਨੇ ਬਚਾਈ ਹੈ। ਉਸ ਤੋਂ ਬਾਅਦ ਜਾ ਕੇ ਤੁਸੀਂ ਦੇਖੋ ਕਿ Nano ਕਾਰ ਦੀ ਜਦੋਂ ਅੱਗ ਬੁਝਾਈ ਗਈ, ਉਸ ਤੋਂ ਬਾਅਦ ਜਾ ਕੇ ਕਾਰ ਪੂਰੀ ਸੜ ਕੇ ਸਵਾਹ ਹੋ ਗਈ। ਇਹ ਤਸਵੀਰਾਂ ਤੁਹਾਨੂੰ ਜ਼ੀਰਕਪੁਰ ਦੇ ਫਲਾਈਓਵਰ ਦਿਖਾ ਰਹੇ ਹਾਂ। ਵੱਧ ਤੋਂ ਵੱਧ ਤੁਸੀਂ ਵੀ ਖਬਰ ਸ਼ੇਅਰ ਕਰਿਓ ਤੇ ਨਾਲ ਦੀ ਨਾਲ ਆਪਣੇ ਨਜ਼ਦੀਕ ਰਿਸ਼ਤੇਦਾਰ, ਦੋਸਤ, ਮਿੱਤਰਾਂ ਤੱਕ ਜ਼ਰੂਰ ਖਬਰ ਪਹੁੰਚਾ ਦਿਓ, ਕਿਉਂਕਿ ਉਹਨਾਂ ਨੂੰ ਵੀ ਪਤਾ ਲੱਗ ਸਕੇ। ਕਈ ਵਾਰ ਲੰਬਾ ਸਫ਼ਰ ਕਰਦੇ ਹੋਏ ਆਪਣੀ ਕਾਰ ਦਾ ਨਹੀਂ ਧਿਆਨ ਦਿੰਦੇ, ਜਿਸ ਤੋਂ ਬਾਅਦ ਜਾ ਕੇ ਇਸ ਤਰੀਕੇ ਦੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ। ਤੇ ਉਹਨਾਂ ਨਾਲ ਵੀ ਕੋਈ ਇਸ ਤਰੀਕੇ ਦੀ ਘਟਨਾ ਨਾ ਵਾਪਰੇ ਤਾਂ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ, ਤਾਂ ਕਿ ਲੋਕਾਂ ਤੱਕ ਇੱਕ ਚੰਗਾ ਮੈਸੇਜ ਜਿਹੜਾ ਪਹੁੰਚ ਸਕੇ।